ਹਾਂਜੀ ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਰਵੀ ਕੁਮਾਰ ਜੀ, ਪਤਾ ਲੱਗਿਆ ਕਿ ਵੀ ਕੱਲ ਬੀਤੀ ਰਾਤ, ਬੀਤੀ ਸ਼ਾਮ ਨੂੰ ਕੋਈ ਔਰਤ ਸੀਗੀ ਤੇ ਵਾਹਵਾ ਸਾਰੇ ਉਹਦੇ ਕੋਲ ਨੋਟ ਸੀਗੇ ਕਿ ਵੀ ਜਿਹੜੇ ਇਕੱਲੇ ਇਕੱਲੇ ਦੁਕਾਨਦਾਰ ਨੂੰ 50 500 ਦਾ ਨੋਟ ਦਿੰਦੀ ਸੀਗੀ, 20 50 ਜਾਂ 100 ਦਾ ਸੌਦਾ ਲੈ ਕੇ ਬਾਕੀ ਦੇ ਪੈਸੇ ਵਾਪਸ ਕਰਦੀ ਸੀ। ਪਤਾ ਲੱਗਿਆ ਕਿ ਵੀ ਉਹ ਔਰਤ ਕਈ ਦੁਕਾਨਦਾਰਾਂ ਨੂੰ ਨਕਲੀ ਨੋਟ ਚਲਾ ਗਈ। ਕੀ ਮਾਮਲਾ ਹੈ ਜੀ ਇਹ?
ਹਾਂਜੀ ਬਿਲਕੁਲ, ਕੱਲ ਇੱਕ ਲੇਡੀਜ਼ ਆਈ ਸੀਗੀ ਸਾਡੇ ਕੋਲ ਸਮਾਨ ਲੈਣ। ਉਹਨੇ ਕੀ ਕੀਤਾ ਜੀ, ਸਾਡੇ ਤੋਂ ਥੋੜਾ ਜਿਹਾ 120 ਰੁਪਏ ਦਾ ਸਮਾਨ ਲੈ ਕੇ 500 ਦਾ ਨੋਟ ਦਿੱਤਾ। ਉਸ ਤੋਂ ਬਾਅਦ ਬਾਕੀ ਪੈਸੇ ਮੁੜਾ ਕੇ ਲੈ ਗਈ। ਅਸੀਂ ਅੱਜ ਸਿਟੀ ਥਾਣੇ ਦੇ ਵਿੱਚ ਜਾ ਕੇ ਦਰਖਾਸਤ ਦੇਤੀ ਪੁਲਿਸ ਨੂੰ ਤੇ ਉਹਨਾਂ ਨੇ ਪੁਲਿਸ ਨੇ ਅੱਜ ਉਹ ਔਰਤ ਚੱਕ ਲਈ ਜੀ। ਹਾਂਜੀ, ਤੇ ਇਸ ਤੋਂ ਬਾਅਦ ਉਹ ਹੋਰ ਦੁਕਾਨਾਂ ਤੇ ਵੀ ਗਈ, ਜਿੱਥੇ ਉਹਨੇ ਐਵੇਂ ਹੀ ਸਾਰਿਆਂ ਨੂੰ 5-500 ਦੇ ਨੋਟ ਦਿੱਤੇ ਤੇ ਬਸ ਥੋੜਾ ਜਿਹਾ ਸਮਾਨ ਲੈ ਕੇ, ਕਿਸ ਤੋਂ 50 ਰੁਪਏ ਦਾ ਸਮਾਨ, ਕਿਸ ਤੋਂ 90 ਰੁਪਏ ਦਾ ਸਮਾਨ ਲੈ ਕੇ ਗਈ ਉਹ।
ਤੇ ਜਦੋਂ ਉਹ ਨੋਟ ਤੁਹਾਡੇ ਕੋਲ ਆਏ, ਉਹ ਕੁਛ ਨਹੀਂ ਉਹਦੀ ਪਛਾਣ ਲੱਗੀ ਅਸਲੀ ਨਕਲੀ ਦੀ?
ਹਾਂਜੀ, ਉਸ ਸਮੇਂ ਕੁਝ ਸ਼ਾਮ ਦਾ ਟਾਈਮ ਸੀਗਾ ਜੀ, ਸਾਨੂੰ ਮਤਲਬ ਕੁਝ ਕਸਟਮਰ ਦਾ ਟਾਈਮ ਸੀਗਾ। ਅਸੀਂ ਥੋੜਾ ਜਿਹਾ ਜਲਦੀ ਜਲਦੀ ਉਹ ਮਤਲਬ ਨੋਟ ਦੀ ਨਾ ਮਤਲਬ ਓਰੀਜਨਲ ਵਰਗੇ ਲੱਗਦੇ ਸੀਗੇ ਜੀ ਉਹ।
ਕਿ ਵੀ ਜਿਹੜਾ ਕਿ ਵੀ ਨੋਟ ਚਲਾ ਕੇ ਗਈ ਹੈ ਕਿ ਵੀ ਅਸਲੀ ਹਾਲੇ ਨਕਲੀ ਲੱਗੇਗਾ, ਜਿਹੜਾ ਨਕਲੀ ਨੋਟ ਹੈ ਬਿਲਕੁਲ ਅਸਲੀ ਵਾਂਗੂ ਹੀ ਸੀ।
ਹਾਂਜੀ, ਉਸ ਵਾਂਗੂ ਸੀ।
ਤੇ ਬਾਅਦ ਚ ਸ਼ਾਮ ਨੂੰ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਵੀ ਨਕਲੀ ਨੋਟ ਆ ਗਏ ਨੇ ਆਪਣੇ ਕੋਲ?
ਹਾਂਜੀ, ਜਦੋਂ ਅਸੀਂ ਰਾਤ ਨੂੰ ਨੋਟ ਕਾਊਂਟ ਕਰਨ ਲੱਗੇ, ਸਾਨੂੰ ਥੋੜਾ ਜਿਹਾ ਸ਼ੱਕ ਹੋਇਆ। ਇਸ ਤੋਂ ਬਾਅਦ ਅਸੀਂ ਆਪਣਾ ਵੀਡੀਓ ਦੇਖਿਆ। ਵੀਡੀਓ ਦੇ ਵਿੱਚ ਸਾਨੂੰ ਫਿਰ ਪਤਾ ਲੱਗਾ ਕਿ ਇਹ ਤਾਂ ਇਹ ਲੇਡੀਜ਼ ਦੇ ਗਈ ਸੀਗੀ। ਇਸ ਤੋਂ ਇਲਾਵਾ ਇਹ ਇੱਕ ਥੋੜਾ ਜਿਹਾ ਸਮਾਨ ਵੀ ਚੱਕ ਕੇ ਲੈ ਗਈ ਸੀਗੀ।
ਕਿਵੇਂ ਦੇਖਦੇ ਹੋ ਮਾਰਕੀਟ ਦੇ ਵਿੱਚ ਹੋਰ ਦੁਕਾਨਦਾਰਾਂ ਤੋਂ ਵੀ ਜਦੋਂ ਤੁਹਾਨੂੰ ਪਤਾ ਲੱਗਿਆ, ਕਿੰਨੇ ਕੁ ਦੁਕਾਨਦਾਰਾਂ ਨੂੰ ਨੋਟ ਚਲਾ ਗਈ ਉਹ?
ਉਹ ਲੱਗਦਾ ਹੈਗਾ ਜੀ, ਜਿਵੇਂ ਇੱਕ ਸਾਡੇ ਕੋਲ ਦੇਗੀ, ਇੱਕ ਬਿੰਦੂ ਜੀ ਕੋਲ ਦੇਗੀ, ਸੁਣਨ ਵਿੱਚ ਆਇਆ ਇੱਕ ਦੋ ਦੁਕਾਨਦਾਰਾਂ ਨੂੰ ਹੋਰ ਵੀ ਉਹਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਯਾਨੀ ਪਿੱਛੋਂ ਹੀ ਉਹ ਨੋਟ ਚਲਾਉਂਦੀ ਆ ਰਹੀ ਸੀਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਹੁਣ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਮਤਲਬ ਉਹ ਲੋੜੀਂਦੀ ਜਿਹੜੀ ਕਾਰਵਾਈ ਆ ਉਹ ਕਰੇ ਤੇ ਸਾਨੂੰ ਮਤਲਬ ਸਾਡੇ ਜਿਹੜੇ ਪੈਸੇ ਲੱਗੇ ਨੇ ਸਾਡੇ, ਉਹਦੀ ਬਰਾਮਦਗੀ ਕਰਾ।
ਰਵੀ ਜੀ, ਜਿਵੇਂ ਤੁਹਾਨੂੰ ਦੱਸਿਆ ਕਿ ਵੀ ਔਰਤ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਚੱਕ ਲਈ ਹੈ, ਗ੍ਰਿਫਤਾਰ ਕਰ ਲਿਆ, ਕੋਈ ਮੰਨੀ ਮੁੰਨੀ ਵੀ ਹੈ ਕਿ ਵੀ ਕਿੰਨੇ ਕੁ ਨੋਟ ਚਲਾਈ ਹੈ ਤੇ ਕਿੰਨੇ ਕੁ ਨੋਟ ਉਹਦੇ ਕੋਲੇ ਸੀਗੇ ਜਾਂ ਪਿੱਛੋਂ ਕਿੱਥੋਂ ਲਿਆਂਦੀ ਸੀ?
ਸਰ, ਇਹਦਾ ਸਾਨੂੰ ਕੁਝ ਨਹੀਂ ਪਤਾ ਜੀ, ਇਹ ਤਾਂ ਪੁਲਿਸ ਦਾ ਕੰਮ ਹੈ ਜੀ, ਉਹੀ ਕਰੇਗੀ ਜੀ।
ਤੇ ਯਾਨੀ ਹਾਲੇ ਤੱਕ ਕੋਈ ਜਿਹੜੇ ਨੋਟ ਵਗੈਰਾ ਸੀਗੇ ਉਹ ਵੀ ਤੁਹਾਡੇ ਜਮ੍ਹਾਂ ਕਰ ਲਏ ਨੇ ਉਹਨਾਂ ਨੇ?
ਹਾਂਜੀ, ਉਹ ਸਾਡੇ ਮਤਲਬ ਸਿਟੀ ਥਾਣੇ ਦੇ ਵਿੱਚ ਸਾਡੇ ਕੋਲ SHO ਸਾਹਿਬ ਨੇ ਲੈ ਲਏ।
SHO ਸਾਹਿਬ ਆਪ ਕਰ ਰਹੇ ਨੇ ਹੈਂਡਲ ਕੇਸ ਨੂੰ?
ਹਾਂਜੀ ਸਰ, ਉਹਨਾਂ ਨੇ ਆਪ ਹੀ ਮਤਲਬ ਕਾਰਵਾਈ ਕਰਵਾਈ ਹੈ ਸਾਰੀ ਜੀ ਅੱਗੇ ਹੋ ਕੇ ਜੀ।
ਨਾ ਨਾ।